ਨਿਊ ਹਾਲੈਂਡ ਵਾਲੀ ਕੁੜੀ ਦੀਆਂ ਵੀਡੀਓ ਵੇਖ ਕੇ ਬੜੇ ਸਾਡੇ ਪੰਜਾਬ ਦੇ ਲੋਕਾਂ ਨੇ ਸਵਾਦ ਲਿਆ, ਬੜੀ ਧੜਾ ਧੜ ਧੜਾ ਧੜ ਉਸ ਵੀਡੀਓ ਨੂੰ ਸ਼ੇਅਰ ਕੀਤਾ। ਕਿਤੇ ਵੀ ਕਮੈਂਟਾਂ 'ਚ ਪੜ੍ਹ ਲਈਏ ਸੋਸ਼ਲ ਮੀਡੀਆ ਤੇ ਜਾ ਕੇ ਤਾਂ ਲੋਕ ਕੀ ਕਹਿ ਰਹੇ ਆ, ਯਾਰ ਸਾਨੂੰ ਵੀਡੀਓ ਭੇਜੋ, ਅੱਠ ਪਾਰਟ ਆ ਗਏ, ਅਸੀਂ ਦੇਖਣੀ ਆ ਵੀਡੀਓ, ਸਵਾਦ ਬੜਾ ਆਉਂਦਾ। ਤੇ ਕਈ ਕੀ ਕਹੀ ਜਾਂਦੇ ਆ, ਬਾਈ ਸਾਨੂੰ ਪੰਜ ਸੌ ਰੁਪਿਆ ਗੂਗਲ ਪੇ ਕਰੋ, ਅਸੀਂ ਤੁਹਾਨੂੰ ਵੀਡੀਓ ਸੈਂਡ ਕਰਾਂਗੇ। ਕਿੱਡੀ ਸ਼ਰਮ ਦੀ ਗੱਲ ਆ ਓਏ, ਲੱਖ ਲਾਹਨਤ ਆ ਤੁਹਾਡੇ ਗੰਦੇ ਲਾਣੇ ਤੇ। ਲੋਕ ਕਹਿੰਦੇ ਆ ਕਿ ਅਸੀਂ ਇੱਜ਼ਤਾਂ ਦੇ ਸਾਂਝੇ ਆ ਪੰਜਾਬੀ, ਸਵਾਹ ਸਾਂਝੇ ਹੋ ਤੁਸੀਂ ਯਾਰ। ਤੁਸੀਂ ਇੱਕ ਧੀ ਧਿਆਣੀ ਦਾ ਜਲੂਸ ਕੱਢਤਾ, ਜਲੂਸ, ਤੁਸੀਂ ਉਹਨਾਂ ਦੀਆਂ ਸੱਤ ਪੀੜ੍ਹੀਆਂ ਨੂੰ ਕਲੰਕ ਲਾਤਾ। ਹੁਣ ਜਿਹੜੀ ਨਿਊ ਹਾਲੈਂਡ ਵਾਲੀ ਕੁੜੀ ਸੀ ਉੱਪਲ ਫਾਰਮ ਵਾਲੀ, ਅਸਲ ਵਿੱਚ ਉਹਦੇ ਨਾਲ ਬਈ ਹੋਇਆ ਕੀ ਸੀ, ਉਹਦੀਆਂ ਵੀਡੀਓ ਕਿਹੜੇ ਬੰਦੇ ਨੇ ਬਣਾਈਆਂ, ਉਹਦੀਆਂ ਵੀਡੀਓ ਕਿਵੇਂ ਵਾਇਰਲ ਹੋਈਆਂ, ਇਹ ਵੀ ਅੱਜ ਗੌਰ ਨਾਲ ਸੁਣ ਲਿਓ। ਸਭ ਤੋਂ ਪਹਿਲਾਂ ਆਹ ਨਾਲੀ ਦਾ ਕੀੜਾ ਦੇਖੋ ਬਈ, ਇਹਦਾ ਨਾਂ ਹੈਗਾ ਪ੍ਰਭ। ਸਾਰਾ ਕੁਝ ਇਸ ਮੁੰਡੇ ਨੇ ਕੀਤਾ ਕਰਾਇਆ। ਅਸਲ ਦੇ ਵਿੱਚ ਜਿਹੜੀ ਉੱਪਲ ਫਾਰਮ ਵਾਲੀ ਕੁੜੀ ਸੀ, ਆਹ ਨਿਊ ਹਾਲੈਂਡ ਵਾਲੀ, ਇਹ ਕੁੜੀ ਇਸ ਮੁੰਡੇ ਦੀ ਮੰਗੇਤਰ ਸੀ ਬਈ। ਘਰਦਿਆਂ ਨੇ ਇਸ ਕੁੜੀ ਦਾ ਮੰਗਣਾ ਇਸ ਮੁੰਡੇ ਨਾਲ ਕੀਤਾ ਹੋਇਆ ਸੀਗਾ। ਤੇ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਕੁੜੀਆਂ ਮੁੰਡੇ ਮੰਗਣੇ ਤੋਂ ਬਾਅਦ, ਰੋਕੇ ਤੋਂ ਬਾਅਦ ਆਪਸ 'ਚ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ। ਚਲੋ ਜੀ, ਦੋਨੇ ਪਰਿਵਾਰ ਪੜ੍ਹੇ ਲਿਖੇ ਸੀਗੇ, ਤੁਸੀਂ ਆਮ ਹੀ ਦੇਖਿਆ ਹੋਊਗਾ ਪੜ੍ਹੇ ਲਿਖੇ ਪਰਿਵਾਰ ਬੱਚਿਆਂ ਦੇ ਘੱਟ ਹੀ ਪਾਬੰਦੀਆਂ ਲਾਉਂਦੇ ਆ। ਮੰਗਣਾ ਹੋਣ ਤੋਂ ਬਾਅਦ ਇਹ ਕੁੜੀ ਮੁੰਡਾ ਆਪਸ ਦੇ ਵਿੱਚ ਗੱਲਬਾਤ ਕਰਨ ਲੱਗ ਜਾਂਦੇ ਆ, ਫਿਰ ਇਹ ਮਿਲਣ ਜੁਲਣ ਵੀ ਲੱਗ ਜਾਂਦੇ ਆ। ਚਲੋ ਜੀ, ਜਿਹੜਾ ਇਹ ਮੁੰਡਾ ਸੀਗਾ ਇਹ ਮੁੜ ਕੇ ਕੁੜੀ ਨਾਲ ਦੂਜੇ ਲੋਟ ਚੱਲ ਪਿਆ ਬਈ, ਉਹਦੇ ਨਾਲ ਸੰਬੰਧ ਬਣਾਉਣ ਲੱਗ ਗਿਆ। ਹੁਣ ਜਿਹੜੀ ਕੁੜੀ ਸੀਗੀ ਉਹਦੇ ਦਿਲ 'ਚ ਇਹ ਗੱਲ ਸੀ ਵੀ ਕੋਈ ਗੱਲ ਨਹੀਂ ਹਨਾ, ਮੇਰਾ ਇਹਦੇ ਨਾਲ ਵਿਆਹ ਹੋਣਾ, ਵਿਆਹ ਤੋਂ ਬਾਅਦ ਵੀ ਸਾਰਾ ਕੁਝ ਹੋਣਾ, ਜੇ ਵਿਆਹ ਤੋਂ ਪਹਿਲਾਂ ਹੋ ਰਿਹਾ ਤਾਂ ਵੀ ਕੋਈ ਗੱਲ ਨਹੀਂ। ਕਿਉਂਕਿ ਉਹਦੇ ਦਿਲ ਦੇ ਵਿੱਚ ਬਾਈ ਜੀ ਇੱਕੋ ਗੱਲ ਸੀਗੀ, ਮੇਰਾ ਇਹਦੇ ਨਾਲ ਮੰਗਣਾ ਹੋਇਆ, ਮੇਰੇ ਘਰਦਿਆਂ ਨੇ ਇਹਦੇ ਨਾਲ ਰੋਕਾ ਕਰਤਾ ਤੇ ਮੇਰਾ ਵਿਆਹ ਇਹਦੇ ਨਾਲ ਹੋ ਜਾਣਾ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਇਹ ਗੰਦੀ ਨਸਲ ਦਾ ਕੀੜਾ ਉਸ ਕੁੜੀ ਨੂੰ ਗਲਤ ਤਰੀਕੇ ਨਾਲ ਵਰਤਦਾ ਰਿਹਾ। ਇਹ ਬੰਦੇ ਨੇ ਉਸ ਕੁੜੀ ਨੂੰ ਗਲਤ ਗੋਲੀਆਂ ਖਵਾਈਆਂ, ਨੀਂਦ ਦੀਆਂ ਗੋਲੀਆਂ ਖਵਾਈਆਂ ਜਾਂ ਕੁਝ ਹੋਰ ਖਵਾਤੀਆਂ, ਕੁੜੀ ਨੂੰ ਜਾਣੀ ਕਿ ਮਦਹੋਸ਼ ਜਿਹਾ ਕਰਕੇ ਉਹਦੇ ਨਾਲ ਇਹ ਸਾਰਾ ਕੁਝ ਕਰਦਾ ਕਰਾਉਂਦਾ ਰਿਹਾ ਤੇ ਮੁੜ ਕੇ ਉਹਦੇ ਨਾਲ ਵੀਡੀਓ ਬਣਾਉਂਦਾ ਰਿਹਾ। ਕੁੜੀ ਨੂੰ ਕੁਝ ਨਹੀਂ ਪਤਾ ਲੱਗਿਆ ਕਿ ਹਾਂ ਮੇਰੀ ਵੀਡੀਓ ਕਦੋਂ ਬਣੀ, ਕਿਵੇਂ ਬਣੀ। ਇੱਥੋਂ ਤੱਕ ਕਿ ਇਹ ਮੁੰਡਾ ਇੱਕ ਅੱਧਾ ਆਪਦਾ ਯਾਰ ਬੇਲੀ ਨੂੰ ਵੀ ਨਾਲ ਲੈ ਕੇ ਜਾਂਦਾ ਸੀਗਾ ਕਿ ਮੈਂ ਉਸ ਕੁੜੀ ਨਾਲ ਆ ਸਾਰਾ ਕੁਝ ਕਰੂੰਗਾ ਤੇ ਤੂੰ ਉਹਦੀ ਵੀਡੀਓ ਬਣਾਈ। ਹੁਣ ਕੁਝ ਕੁ ਲੋਕ ਕਹਿ ਰਹੇ ਆ ਕਿ ਕੁੜੀ ਨੇ ਵੀਡੀਓ ਖੁਦ ਬਣਵਾਈ ਹੋਊਗੀ। ਬਾਈ ਪਹਿਲਾਂ ਮਾੜਾ ਜਿਹਾ ਆਪ ਸੋਚ ਕੇ ਦੇਖੋ, ਇੱਥੇ ਕੋਈ ਨਹੀਂ ਚਾਹੁੰਦਾ ਕਿ ਮੇਰੀ ਇੱਜ਼ਤ ਦੀ ਰੌਂਡੀ ਪਿੱਟੀ ਜਾਵੇ, ਮੇਰੀ ਇੱਜ਼ਤ ਥਾਂ ਥਾਂ ਤੇ ਰੁਲਦੀ ਫਿਰੇ। ਬੇਸ਼ੱਕ ਕੁੜੀ ਜਿੱਡੀ ਮਰਜ਼ੀ ਕੋਈ ਕਰੈਕਟਰ ਦੀ ਮਾੜੀ ਹੋਵੇ, ਪਰ ਉਹ ਕਦੇ ਨਹੀਂ ਚਾਹੂਗੀ ਕਿ ਮੇਰੀ ਵੀਡੀਓ ਬਣੇ।
ਅਸਲ ਦੇ ਵਿੱਚ ਉਸ ਕੁੜੀ ਨਾਲ ਬਾਈ ਜੀ ਬਹੁਤ ਵੱਡਾ ਧੋਖਾ ਹੋਇਆ, ਵਿਚਾਰੀ ਨਾਲ ਵਿਸ਼ਵਾਸਘਾਤ ਹੋਇਆ, ਕਿਉਂਕਿ ਉਹਨੂੰ ਐ ਸੀਗਾ ਕਿ ਇਹ ਮੇਰਾ ਸਰਦਾਰ ਆ, ਮੇਰੇ ਸਿਰ ਦਾ ਤਾਜ ਆ, ਮੇਰਾ ਘਰ ਵਾਲਾ। ਤੇ ਇੱਕ ਘਰ ਵਾਲੀ ਆਪਦੇ ਘਰ ਵਾਲੇ ਨਾਲ ਇਹ ਸਾਰਾ ਕੁਝ ਕਰਦੀ ਆ। ਕਿਹੜਾ ਘਰ ਵਾਲਾ ਜਾਂ ਕਿਹੜੀ ਘਰ ਵਾਲੀ ਆਪਸ ਦੇ ਵਿੱਚ ਸੰਬੰਧ ਨਹੀਂ ਬਣਾਉਂਦੇ? ਸਾਰੇ ਹੀ ਬਣਾਉਂਦੇ ਆ। ਤਾਂ ਉਹ ਕੁੜੀ ਦੇ ਦਿਲ 'ਚ ਇਹ ਗੱਲ ਸੀ ਕਿ ਮੈਂ ਇਹਦੇ ਨਾਲ ਵਿਆਹੀ ਜਾਣਾ, ਮੈਂ ਇਹਦੇ ਘਰ ਦੀ ਇੱਜ਼ਤ ਬਣ ਜਾਣਾ, ਹਨਾ, ਕੋਈ ਗੱਲ ਨਹੀਂ, ਇਹ ਮੇਰਾ ਘਰ ਵਾਲਾ, ਜੋ ਕਰਦਾ ਕਰਨ ਦਿਓ। ਪਰ ਉਸ ਕੁੜੀ ਨੂੰ ਇਹ ਨਹੀਂ ਸੀ ਪਤਾ ਵੀ ਇਹ ਜਿਹੜਾ ਮਾੜੀ ਨਸਲ ਦਾ ਕੀੜਾ, ਗੰਦੀ ਨਾਲੀ ਦਾ, ਇਹਦੇ ਦਿਲ ਦੇ ਵਿੱਚ ਕਿੱਡੀ ਵੱਡੀ ਖੋਟ ਭਰੀ ਹੋਈ ਹੈ। ਕੁੜੀ ਨਾਲ ਸਾਰਾ ਕੁਝ ਕਰਦਾ ਕਰਾਉਂਦਾ ਰਿਹਾ, ਠੀਕ ਆ, ਕੁੜੀ ਤੋਂ ਚੋਰੀ ਚੋਰੀ ਕੁੜੀ ਦੀਆਂ ਵੀਡੀਓ ਬਣਾ ਲੀਆਂ। ਉਸ ਤੋਂ ਬਾਅਦ ਕੁੜੀ ਨੂੰ ਇਹ ਬਾਈ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗ ਗਿਆ। ਦਾਰੂ ਪਿਆਲਾ ਪੀ ਕੇ, ਲਾ ਕੇ ਲੰਡੂ ਚਾਰ ਪੈਗ, ਤੇ ਮੁੜ ਕੇ ਕੁੜੀ ਨੂੰ ਕਿਹਾ ਕਰੇ, ਮੈਂ ਤੇਰੇ ਨਾਲ ਆਹ ਕੁਝ ਕਰਨਾ, ਤੂੰ ਗੇਟ ਤੋਂ ਬਾਹਰ ਆ ਜਾ, ਮੈਂ ਤੁਹਾਡੀ ਗਲੀ 'ਚ ਆ ਗਿਆ, ਮੈਨੂੰ ਬਾਹਰ ਆ ਕੇ ਜੱਫੀ ਪਾ ਕੇ ਜਾ, ਮੇਰੇ ਨਾਲ ਆਹ ਕਰਕੇ ਜਾ, ਆਹ ਕਰਕੇ ਜਾ। ਹੁਣ ਕੁੜੀ ਕਹਿੰਦੀ ਵੀ ਤੇਰੇ ਦਿਮਾਗ 'ਚ ਫਰਕ ਪਿਆ, ਵੀ ਤੂੰ ਹਜੇ ਕਰ ਕਰਕੇ ਰੱਜਿਆ ਨਹੀਂ ਸਾਰਾ ਕੁਝ, ਵੀ ਵਿਆਹ ਤੋਂ ਬਾਅਦ ਵੀ ਸਾਰਾ ਕੁਝ ਹੋਣਾ ਹੀ ਆ, ਕੋਈ ਗੱਲ ਨਹੀਂ, ਜਿਹੜਾ ਕੁਝ ਆਪਣੇ 'ਚ ਹੋ ਗਿਆ ਬਹੁਤ ਆ, ਕੋਈ ਚੱਕਰ ਨਹੀਂ, ਮੈਂ ਹਜੇ ਨਹੀਂ ਮਿਲ ਸਕਦੀ। ਪਰ ਇਹ ਬੇਨਸਲਾ ਇਹ ਕਹਿੰਦਾ ਵੀ ਨਹੀਂ ਨਹੀਂ, ਮੈਂ ਤੈਨੂੰ ਮਿਲਣਾ, ਜੇ ਤੂੰ ਨਾ ਆਈ ਮੈਂ ਇਹ ਕਰ ਦੂੰ, ਉਹ ਕਰ ਦੂੰ। ਕੁੜੀ ਕਹਿੰਦੀ ਮੈਂ ਨਹੀਂ ਆਉਣਾ। ਹੁਣ ਕੁੜੀ ਨੂੰ ਐ ਸੀ ਵੀ ਮੇਰਾ ਇਹਦੇ ਨਾਲ ਵਿਆਹ ਹੋਣਾ, ਕੋਈ ਗੱਲ ਨਹੀਂ, ਮਾੜਾ ਮੋਟਾ ਗੁੱਸਾ ਗਿਲਾ ਚੱਲਦਾ ਹੀ ਰਹਿੰਦਾ ਪਿਆਰ 'ਚ। ਕੁੜੀ ਕਹਿੰਦੀ ਵੀ ਭਾਈ ਮੈਂ ਹੁਣ ਤੇਰੇ ਨਾਲ ਕੁਝ ਨਹੀਂ ਕਰਨਾ, ਹੁਣ ਸਾਰਾ ਕੁਝ ਵਿਆਹ ਤੋਂ ਬਾਅਦ ਹੀ ਹੋਊਗਾ। ਮੁੜ ਕੇ ਇਹ ਕਹਿੰਦਾ ਜੇ ਤੂੰ ਮੈਨੂੰ ਨਾ ਮਿਲਣ ਆਈ, ਜੇ ਤੂੰ ਮੇਰੇ ਨਾਲ ਨਾ ਕੁਝ ਕੀਤਾ, ਮੈਂ ਤੇਰੀ ਵੀਡੀਓ ਵਾਇਰਲ ਕਰ ਦੂੰਗਾ। ਕੁੜੀ ਕਹਿੰਦੀ ਵੀ ਕਿਹੜੀ ਵੀਡੀਓ? ਇਹਨੇ ਉਹ ਜਿਹੜੀ ਕਾਰ 'ਚ ਸਾਰਾ ਕੁਝ ਕੁੜੀ ਨਾਲ ਕੀਤਾ, ਇਹਨੇ ਚੱਕ ਕੇ ਉਹ ਵੀਡੀਓ ਪਾਤੀ। ਹੁਣ ਕੁੜੀ ਪਰੇਸ਼ਾਨ ਵੀ ਮੇਰੀ ਆ ਵੀਡੀਓ ਕਿੱਦਾਂ ਬਣ ਗਈ, ਵੀ ਅਸੀਂ ਦੋਨੇ ਸੀ ਸਾਰਾ ਕੁਝ ਕਰਨ ਕਰਾਉਣ ਵਾਲੇ ਤੇ ਵੀਡੀਓ ਬਣਾਉਣ ਵਾਲਾ ਫਿਰ ਕੌਣ ਸੀਗਾ? ਉਹ ਵੀ ਫਿਰ ਇੱਕ ਚੈਟ ਨੇ ਗੱਲ ਸਾਬਤ ਕੀਤੀ ਵੀ ਇਹ ਬੇਨਸਲਾ ਇੱਕ ਆਪਦੇ ਯਾਰ ਦੋਸਤ ਨੂੰ ਨਾਲ ਲੈ ਕੇ ਗਿਆ, ਕੁੜੀ ਨੂੰ ਕੋਲਡ ਡਰਿੰਕ ਚ ਪਾ ਕੇ ਨੀਂਦ ਦੀਆਂ ਗੋਲੀਆਂ ਪਿਆਈਆਂ ਗਈਆਂ ਤੇ ਉਸ ਤੋਂ ਬਾਅਦ ਇਹ ਉਹਦੇ ਨਾਲ ਸਾਰਾ ਕੁਝ ਕਰਨ ਕਰਾਉਣ ਲੱਗ ਗਿਆ ਤੇ ਇਹਦੇ ਯਾਰ ਦੋਸਤ ਨੇ ਵੀਡੀਓ ਬਣਾ ਲਈ। ਹੁਣ ਕਈ ਬੰਦੇ ਕਹਿਣਗੇ ਵੀ ਯਾਰ ਜੇ ਨੀਂਦ ਵਾਲੀਆਂ ਗੋਲੀਆਂ ਖਵਾਤੀਆਂ ਫਿਰ ਕੁੜੀ ਨੂੰ ਨੀਂਦ ਕਿਉਂ ਨਹੀਂ ਆਈ? ਬਾਈ ਜੀ ਮੈਂ ਗੱਲ ਦੱਸਾਂ, ਜਿਹੜੀ ਕੋਈ ਔਰਤ ਜਾਂ ਕੁੜੀ ਜਿਹਨੇ ਮੰਨ ਲਾ ਕਿਤੇ ਨੀਂਦ ਵਾਲੀਆਂ ਗੋਲੀਆਂ ਨਹੀਂ ਖਾਧੀਆਂ, ਜੇ ਬਾਈ ਤੁਸੀਂ ਉਹਨੂੰ ਇੱਕ ਦੋ ਨੀਂਦ ਵਾਲੀਆਂ ਗੋਲੀਆਂ ਖਵਾ ਦੋਗੇ ਨਾ, ਉਹਨੂੰ ਵੈਸੇ ਹੀ ਦਿਮਾਗ ਨੂੰ ਇੰਨੇ ਕੁ ਚੱਕਰ ਚੜ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਵੀ ਮੈਂ ਕਿੱਥੇ ਬੈਠੀ ਆ। ਮੁੜ ਕੇ ਜਦੋਂ ਇਹ ਕੁੜੀ ਨੂੰ ਵੀਡੀਓ ਪਾਉਂਦਾ, ਕੁੜੀ ਦੇ ਰੰਗ ਉੱਡ ਜਾਂਦੇ ਆ। ਕੁੜੀ ਕਹਿੰਦੀ ਵੀ ਤੂੰ ਆਹ ਕੀ ਕੀਤਾ, ਤੂੰ ਕਦੋਂ ਵੀਡੀਓ ਬਣਾਈਆਂ? ਇਹ ਕਹਿੰਦਾ ਮੈਂ ਤਾਂ ਬਣਾ ਲਈਆਂ, ਮੈਂ ਤੇਰੀਆਂ ਮੇਰੇ ਕੋਲ ਤਾਂ ਤੇਰੀਆਂ ਬਹੁਤ ਵੀਡੀਓ ਪਈਆਂ ਨੇ, ਏਡੇ ਏਡੇ ਚਿੱਠੇ ਪਏ ਆ। ਕੁੜੀ ਕਹਿੰਦੀ ਮੈਂ ਤੇਰੇ ਘਰਦਿਆਂ ਨਾਲ ਗੱਲ ਕਰੂੰਗੀ, ਮੈਂ ਤੇਰੇ ਮਾਂ ਪਿਓ ਨਾਲ ਗੱਲ ਕਰੂੰਗੀ। ਕਹਿੰਦਾ ਜਿਹਦੇ ਨਾਲ ਮਰਜ਼ੀ ਕਰ ਲੈ, ਮੈਨੂੰ ਕੋਈ ਡਰ ਨਹੀਂਗਾ। ਉਸ ਤੋਂ ਬਾਅਦ ਇੱਕ ਦਿਨ ਇਹ ਕੁੜੀ ਵਾਲਿਆਂ ਦੇ ਘਰੇ ਜਾ ਕੇ ਰਾਤ ਨੂੰ ਤਿੰਨ ਚਾਰ ਲੰਡਰ ਯਾਰ ਨਾਲ ਲੈ ਕੇ ਉਹਨਾਂ ਦੇ ਦਰਵਾਜ਼ਿਆਂ ਤੇ ਰੋੜੇ ਰਾੜੇ ਮਾਰ ਕੇ ਵੀ ਆਇਆ। ਫਿਰ ਕੁੜੀ ਨੇ ਕਹਿ ਦਿੱਤਾ ਵੀ ਜੇ ਤੂੰ ਆਹ ਕੁਝ ਕਰਨਾ ਸੀਗਾ ਫਿਰ ਮੇਰੇ ਨਾਲ ਮੰਗਣੇ ਨਾ ਕਰਾਉਂਦਾ, ਫਿਰ ਹੁਣ ਆਪਣੇ 'ਚ ਰਿਸ਼ਤਾ ਕਾਹਦਾ ਰਹਿ ਗਿਆ, ਤੂੰ ਤਾਂ ਸਾਰਾ ਕੁਝ ਹੀ ਖਤਮ ਕਰਤਾ, ਤੂੰ ਤਾਂ ਮੇਰਾ ਦਿਲ ਤੋੜਤਾ, ਵਿਸ਼ਵਾਸਘਾਤ ਕੀਤਾ। ਇਹ ਕਹਿੰਦਾ ਜੋ ਮਰਜ਼ੀ ਆ, ਤੂੰ ਦੱਸ ਮੇਰੇ ਨਾਲ ਕਰਨਾ ਜਾਂ ਨਹੀਂ ਕਰਨਾ। ਇਹਦੀ ਗੱਲ ਸਿਰਫ ਇੱਕੋ ਗੱਲ ਤੇ ਅੜੀ ਸੀ ਗਰਾਰੀ ਵੀ ਹਾਂ ਵੀ ਮੈਨੂੰ ਤੇਰੇ ਜਿਸਮ ਦੀ ਭੁੱਖ ਆ, ਮੈਂ ਤਾਂ ਹਵਸ ਦਾ ਭੁੱਖਾ, ਮੇਰੀ ਹਵਸ ਪੂਰੀ ਕਰੀ ਚੱਲ।
ਕਿਤੇ ਨਾ ਕਿਤੇ ਕੁੜੀ ਨੂੰ ਪਤਾ ਲੱਗ ਗਿਆ ਹੋਊਗਾ ਵੀ ਯਾਰ ਇਹ ਬੰਦਾ ਦੂਜੇ ਲੋਟ ਚੱਲਣ ਲੱਗ ਗਿਆ। ਜਦੋਂ ਕੁੜੀ ਇਹਦੇ ਹੱਥੋਂ ਨਿਕਲਣ ਲੱਗ ਗਈ, ਉਹ ਜਵਾਬ ਦੇਣ ਲੱਗ ਗਈ, ਭਾਈ ਮੈਂ ਨਹੀਂ ਮਿਲਣਾ, ਨਹੀਂ ਮਿਲਣਾ, ਵਿਆਹ ਤੋਂ ਬਾਅਦ ਸਭ ਕੁਝ ਹੋਊਗਾ। ਫੇਰ ਇਸ ਦੱਲੇ ਨੇ ਉਹ ਕੁੜੀ ਦੀਆਂ ਵੀਡੀਓ ਵਾਇਰਲ ਕਰਤੀਆਂ ਤੇ ਸਾਡੇ ਪੰਜਾਬ ਦੇ ਲੋਕਾਂ ਨੇ ਐਡਾ ਯੋਗਦਾਨ ਪਾਇਆ, ਗੱਲਾਂ ਹੀ ਛੱਡ ਦਿਓ। ਲੋਕ ਕਹਿੰਦੇ ਆ ਜਿਹੜੇ ਸਾਡੇ ਪੰਜਾਬੀ ਨੇ ਨਾ, ਇਹ ਤਾਂ ਇੱਜ਼ਤਾਂ ਦੇ ਸਾਂਝੇ ਨੇ। ਸਵਾਹ ਸਾਂਝੇ ਹੋ ਯਾਰ ਤੁਸੀਂ। ਤੁਸੀਂ ਇੱਕ ਕੁੜੀ ਨੂੰ ਮਰਨ ਲਈ ਮਜਬੂਰ ਕਰਤਾ, ਤੁਸੀਂ ਉਹਨਾਂ ਦੀਆਂ ਸੱਤ ਪੀੜ੍ਹੀਆਂ ਨੂੰ ਕਲੰਕ ਲਾਤਾ, ਸੱਤ ਪੀੜ੍ਹੀਆਂ ਰੋਲ ਕੇ ਰੱਖਤੀਆਂ। ਕਿਸੇ ਮਰਜ਼ੀ ਪੋਸਟ ਥੱਲੇ ਜਾ ਕੇ ਕਮੈਂਟ ਪੜ੍ਹ ਲਿਓ, ਕੋਈ ਦੋ ਚਾਰ ਕਮੈਂਟ ਹੋਣਗੇ ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਕਹਿਣਗੇ ਉਹ ਨਾ ਗੰਦ ਪਾਓ, ਇਹ ਰੱਬ ਤੋਂ ਡਰੋ, ਰੱਬ ਤੋਂ ਡਰੋ। ਨਹੀਂ ਤੇ ਬਾਹਲੇ ਲੋਕ ਕੀ ਕਹੀ ਜਾਂਦੇ, ਉਹ ਬਾਈ ਸਾਨੂੰ ਵੀਡੀਓ ਪਾ, ਉਹ ਬਾਈ ਅੱਠ ਪਾਰਟ ਆ ਗਏ, ਉਹ ਬਾਈ ਨਜ਼ਾਰਾ ਵੱਜਿਆ ਪਿਆ, ਬਾਈ ਉਹ ਐਡਾ ਜੁਗਾੜ, ਐਡਾ ਸਮਾਨਾ। ਭਰਾਵੋ ਸਮਾਨਾ ਤਾਂ ਫਿਰ ਉਹੀ ਲੱਗਾ, ਤੁਹਾਡੀ ਲੈਂਗੁਏਜ ਦੱਸਦਾ, ਜਿਹੜਾ ਤੁਹਾਡੀ ਧੀ ਨੂੰ ਜਾਂ ਤੁਹਾਡੀ ਭੈਣ ਨੂੰ ਜਾਂ ਤੁਹਾਡੀ ਮਾਂ ਨੂੰ ਲੱਗਾ ਹੋਊਗਾ। ਉਹਦੇ ਵਿਚਾਰੀ ਦੇ ਵੀ ਉਹੀ ਲੱਗਾ ਜੋ ਤੁਹਾਡੀ ਧੀ, ਮਾਂ, ਭੈਣ ਨੂੰ ਲੱਗਾ। ਤੇ ਜਿਹੜੇ ਲੋਕ ਆ ਕਮੈਂਟਾਂ ਦੇ ਵਿੱਚ ਉਸ ਕੁੜੀ ਦੀ ਵੀਡੀਓ ਧੜਾ ਧੜਾ ਮੰਗ ਰਹੇ ਆ ਜਾਂ ਉਹਦੀਆਂ ਗਾਂਹ ਦੀ ਗਾਂਹ ਵੀਡੀਓ ਵਾਇਰਲ ਕਰ ਰਹੇ ਆ, ਮਿੱਤਰੋ ਜਿੱਦਣ ਇਹੋ ਜੀ ਵੀਡੀਓ ਤੁਹਾਡੀ ਧੀ ਦੀ ਵਾਇਰਲ ਹੋ ਗਈ ਨਾ, ਸਹੁੰ ਰੱਬ ਦੀ ਮਰ ਜਾਓਗੇ ਮਰ। ਕਦੇ ਉਹਦੇ ਪਿਓ ਤੇ ਤਾਂ ਦੇਖੋ, ਉਸੇ ਪਿਓ ਤੇ ਦੇਖੋ ਕੀ ਬੀਤਦੀ ਹੋਊਗੀ ਉਸ ਧੀ ਦੇ ਪਿਓ ਤੇ, ਜਿਹਨੇ ਆਪਦੀ ਧੀ ਲਈ ਟਰੈਕਟਰ ਤਿਆਰ ਕਰਾ ਕੇ ਦਿੱਤਾ ਨਿਊ ਹਾਲੈਂਡ, ਧੀ ਨੂੰ ਆਉਣ ਜਾਣ ਲਈ ਥਾਰ ਲੈ ਕੇ ਦਿੱਤੀ। ਉਸ ਪਿਓ ਨੂੰ ਨਹੀਂ ਸੀ ਪਤਾ ਵੀ ਜਿਹੜਾ ਮੇਰੇ ਘਰ ਦਾ ਜਵਾਈ ਬਣਨ ਵਾਲਾ ਉਹ ਐਡਾ ਦੱਲਾ ਬੰਦਾ ਨਿਕਲੂਗਾ, ਐਡਾ ਖੱਚ ਬੰਦਾ ਨਿਕਲੂ, ਨਾਲੀ ਦਾ ਗੰਦਾ ਕੀੜਾ ਨਿਕਲੂਗਾ ਕਿ ਸਾਡੀ ਇੱਜ਼ਤ ਉਹ ਗਲੀ ਗਲੀ ਰੋਲ ਕੇ ਸਿੱਟ ਜੂਗਾ। ਉਹ ਜਿੰਨਾ ਜ਼ੋਰ ਤੁਸੀਂ ਲੋਕੋ ਉਸ ਧੀ ਧਿਆਣੀ ਦੀ ਇੱਜ਼ਤ ਰੋਲਣ ਲੱਗਿਆ ਲਾਇਆ ਨਾ, ਕਿਤੇ ਜੇ ਇੰਨਾ ਜ਼ੋਰ ਤੁਸੀਂ ਸੋਸ਼ਲ ਮੀਡੀਆ ਤੇ ਉਸ ਧੀ ਨੂੰ ਇਨਸਾਫ ਦਿਵਾਉਣ ਲਈ ਲਾ ਦਿਓ ਨਾ ਬਾਈ, ਤਾਂ ਉਹ ਮੁੰਡੇ ਤੇ ਠੋਕਵੀਂ ਕਾਰਵਾਈ ਹੋ ਜਾਊਗੀ। ਕਿਤੇ ਤੁਸੀਂ ਇੰਨਾ ਜ਼ੋਰ ਮੁੱਖ ਮੰਤਰੀ ਸਾਹਿਬ ਤੱਕ ਲਾ ਦਿਓ, ਹਰੇਕ ਬੰਦਾ ਉਸ ਧੀ ਦੇ ਇਨਸਾਫ ਦੀ ਵੀਡੀਓ ਪਾਵੇ ਵੀ ਇਸ ਧੀ ਧਿਆਣੀ ਨਾਲ ਬਹੁਤ ਵੱਡਾ ਧੋਖਾ ਹੋਇਆ, ਇਹਦੇ ਨਾਲ ਵਿਸ਼ਵਾਸਘਾਤ ਕੀਤਾ ਗਿਆ। ਜੇ ਲੋਕੋ ਤੁਸੀਂ ਇੰਨਾ ਜ਼ੋਰ ਸੋਸ਼ਲ ਮੀਡੀਆ ਤੇ ਉਸ ਧੀ ਧਿਆਣੀ ਦੇ ਹੱਕ ਚ ਲਾ ਦੋਗੇ ਨਾ, ਤਾਂ ਗੰਦੀ ਨਾਲੀ ਦੇ ਕੀੜੇ ਤੇ ਠੋਕਵੀਂ ਕਾਰਵਾਈ ਹੋ ਜਾਊਗੀ। ਪਰ ਸਾਡੇ ਲੋਕ ਇੱਜ਼ਤ ਦੀ ਖਿੱਲੀ ਉਡਾਉਣ ਲੱਗੇ ਇੱਕ ਮਿੰਟ ਲਾਉਂਦੇ ਆ, ਕਿਉਂਕਿ ਅੱਗ ਬਗਾਨੇ ਘਰੇ ਲੱਗੀ ਆ, ਆਪਾਂ ਨੂੰ ਕੀ। ਚੀਕਾਂ ਤਾਂ ਉਦਣ ਪੈਣਗੀਆਂ ਨਾ ਜਿੱਦਣ ਆਪਣੇ ਘਰੇ ਅੱਗ ਲੱਗੂਗੀ। ਜਵਾਨੀ ਹਰੇਕ ਤੇ ਆਉਂਦੀ ਆ, ਹਰੇਕ ਦੇ ਘਰੇ ਧੀ ਭੈਣ ਆ। ਜਿੱਦਣ ਜਵਾਨੀ ਦੇ ਨਸ਼ੇ 'ਚ ਅੰਨ੍ਹੀ ਹੋ ਕੇ ਕਿਸੇ ਆਪਣੀ ਧੀ ਭੈਣ ਨੇ ਇਹੋ ਜਿਹਾ ਕੰਮ ਕਰਤਾ ਨਾ, ਫਿਰ ਮੂੰਹ ਤੋਂ ਮੱਖੀ ਨਹੀਂ ਉੱਡਣੀ, ਫਿਰ ਸਪਰੇਅ ਲੱਭਦੇ ਫਿਰੋਂਗੇ ਪੀ ਕੇ ਮਰ ਜੀਏ। ਬਸ ਕਰੋ ਲੋਕੋ, ਬਸ ਕਰੋ, ਰੱਬ ਤੋਂ ਡਰੋ, ਰੱਬ ਤੋਂ। ਪਤਾ ਨਹੀਂ ਕਿਹਦੀ ਔਲਾਦ ਤੋਂ ਕਦੋਂ ਗਲਤੀ ਹੋ ਜਾਣੀ ਆ, ਪਤਾ ਨਹੀਂ ਕਿਹਦੀ ਧੀ ਭੈਣ ਜਾਂ ਮਾਂ ਤੋਂ ਕਦੋਂ ਗਲਤੀ ਹੋ ਜਾਣੀ ਆ। ਇਹ ਇੱਜ਼ਤਾਂ ਤਾਂ ਮਾਲਕ ਹੀ ਬਖਸ਼ਦਾ, ਨਹੀਂ ਤੇ ਕਿਸੇ ਦਾ ਜੀ ਨਹੀਂ ਕਰਦਾ ਇੱਥੇ ਆਪਦੀ ਇੱਜ਼ਤ ਮਿੱਟੀ ਕਰਾਉਣ ਨੂੰ। ਇਹ ਸਭ ਕਿਸਮਤ ਦੇ ਗੇੜ ਆ ਮਿੱਤਰੋ, ਤੇ ਜਿੱਦਣ ਕਦੇ ਆਪਣੀ ਕਿਸਮਤ ਦਾ ਗੇੜਾ ਪੁੱਠਾ ਪੈ ਗਿਆ ਨਾ, ਦੰਦਲਾਂ ਪੈ ਪੈ ਜਾਣਗੀਆਂ ਦੰਦਲਾਂ। ਐਡੇ ਕਲੰਨ ਲੋਕ ਯਾਰ, ਕਈ ਪਤੰਦਰ ਕਹੀ ਜਾਂਦੇ ਆ, ਸਾਨੂੰ ਪੈਸੇ ਪਾਓ ਬਈ, ਅਸੀਂ ਗੂਗਲ ਪੇ ਤੇ ਤੁਹਾਨੂੰ ਵੀਡੀਓ ਸੈਂਡ ਕਰ ਦਿਆਂਗੇ, ਫਲਾਣਾ ਕਰ ਦਿਆਂਗੇ, ਢਮਕਾਣਾ ਕਰ ਦਿਆਂਗੇ। ਫਿੱਟੇ ਮੂੰਹ ਤੁਹਾਡੇ ਜੰਮਣ ਦਾ ਯਾਰ, ਲੱਖ ਲਾਹਨਤ ਆ ਤੁਹਾਡੇ ਤੇ। ਉਸ ਕੁੜੀ ਨਾਲ ਇੱਕ ਵਿਸ਼ਵਾਸਘਾਤ ਹੋਇਆ। ਚਲੋ ਕਿਤੇ ਨਾ ਕਿਤੇ ਕੋਈ ਤੀਹ ਪਰਸੈਂਟ ਕੁੜੀ ਦੀ ਵੀ ਗਲਤੀ ਆ ਵੀ ਉਹਨੇ ਵਿਆਹ ਤੋਂ ਪਹਿਲਾਂ ਸਾਰਾ ਕੁਝ ਕਰ ਕਰਾ ਲਿਆ, ਪਰ ਅਸਲ ਦੇ ਵਿੱਚ ਉਹ ਕੁੜੀ ਦੇ ਦਿਲ 'ਚ ਇਹ ਗੱਲ ਸੀ ਕਿ ਮੇਰਾ ਇਹਦੇ ਨਾਲ ਵਿਆਹ ਹੀ ਹੋ ਜਾਣਾ, ਮੇਰੇ ਘਰਦਿਆਂ ਨੇ ਇਹਦੇ ਨਾਲ ਰੋਕਾ ਕਰਤਾ, ਮੰਗਣਾ ਕਰਤਾ। ਉਹਨੂੰ ਨਹੀਂ ਸੀ ਪਤਾ ਵੀ ਇਹ ਪੈਦਾਇਸ਼ ਮਾੜੀ ਦਾ ਕੀੜਾ ਜਿਹਦੇ ਮੈਂ ਲੜ ਲੱਗਣ ਲੱਗੀ ਆ। ਉਹ ਕੁੜੀ ਕਿੰਨੀ ਡਿਪਰੈਸ਼ਨ 'ਚ ਜਾ ਚੁੱਕੀ ਹੋਊਗੀ ਬਾਈ, ਕਦੇ ਸੋਚ ਕੇ ਦੇਖਿਓ। ਕਦੇ ਇੱਕ ਪਿਓ ਵਾਲੀ ਥਾਂ ਤੇ ਖੁਦ ਨੂੰ ਮਹਿਸੂਸ ਕਰਕੇ ਦੇਖਿਓ ਕਿ ਜੇ ਇਹ ਅੱਗ ਆਪਣੇ ਘਰ ਲੱਗੀ ਹੁੰਦੀ ਤੇ ਆਪਾਂ ਕੀ ਮਹਿਸੂਸ ਕਰਦੇ, ਆਪਣੇ ਤੇ ਕੀ ਬੀਤ ਰਹੀ ਹੁੰਦੀ। ਕਿੱਥੇ ਤਾਂ ਸਾਡੇ ਪੰਜਾਬ ਦੇ ਲੋਕਾਂ ਨੇ ਇਹ ਕਹਿਣਾ ਸੀਗਾ, ਨਾ ਓਏ ਲੋਕੋ, ਆਹ ਵੀਡੀਓ ਡਿਲੀਟ ਕਰੋ, ਰਿਪੋਰਟਾਂ ਮਾਰੋ ਇਸ ਵੀਡੀਓ ਤੇ, ਕਾਰਵਾਈ ਕਰਾਓ ਯਾਰ, ਆਪਣੇ ਪੰਜਾਬ ਦੀ ਧੀ ਧਿਆਣੀ ਨੂੰ ਕੋਈ ਐ ਰੋਲੀ ਜਾਂਦਾ ਇੰਸਟਾ ਦੇ ਉੱਪਰ। ਕਿੱਥੇ ਉਹ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੱਕ ਤੁਸੀਂ ਵੀਡੀਓ ਪਹੁੰਚਾਤੀ ਲੋਕੋ ਯਾਰ। ਅਸਲ ਦੇ ਵਿੱਚ ਉਹ ਕਿਸੇ ਦੀ ਧੀ ਸੀ, ਆਪਣੀ ਨਹੀਂ ਸੀ ਨਾ, ਤਾਂ ਕਰਕੇ। ਆਹ ਨੇ ਸਾਡੇ ਇੱਜ਼ਤਾਂ ਦੇ ਸਾਂਝੇ ਲੋਕ, ਆਹ ਨੇ ਸਾਡੇ ਮਰੀਆਂ ਜ਼ਮੀਰਾਂ ਵਾਲੇ ਲੋਕ। ਪੰਜਾਬ ਹੁਣ ਪਹਿਲਾਂ ਵਰਗਾ ਨਹੀਂ ਰਿਹਾ ਤੇ ਨਾ ਹੀ ਪੰਜਾਬ ਦੇ ਲੋਕ ਉਹ ਪਹਿਲਾਂ ਵਰਗੇ ਰਹੇ ਆ। ਸਿਰ ਤੇ ਇਸ ਮੁੰਡੇ ਦੇ ਪੱਗ ਆ, ਹੁਣ ਕਿਉਂ ਨਹੀਂ ਬੋਲਦੇ ਵੀ ਹਾਂ ਯਾਰ ਪੱਗ ਨੂੰ ਕਲੰਕ ਲਾਇਆ, ਪੱਗ ਦੀ ਬੇਅਦਬੀ ਕੀਤੀ, ਹੁਣ ਕਿਉਂ ਨਹੀਂ ਤੁਸੀਂ ਬੋਲਦੇ? ਪਹਿਲਾਂ ਕੁੱਲੜ ਪੀਜਨ ਨੇ ਪੱਗ ਬੰਨ੍ਹ ਕੇ ਆਹ ਕੰਮ ਕੀਤਾ, ਹੁਣ ਇਸ ਦੱਲੇ ਨੇ ਕੀਤਾ। ਫਿਰ ਸਾਡੇ ਵਰਗੇ ਹੀ ਚੰਗੇ ਆ ਯਾਰ। ਬੇਸ਼ੱਕ ਦੀ ਸਾਡੇ ਨਹੀਂ ਪੱਗ ਬੰਨ੍ਹਦੇ ਅਸੀਂ, ਪਰ ਸਾਡੇ 'ਚ ਜਾਗਦੀਆਂ ਜ਼ਮੀਰਾਂ ਦਾ ਖੂਨ ਆ ਬਾਈ। ਅਸੀਂ ਇਹੋ ਜਿਹੇ ਖੱਚ ਕੰਮ ਕਦੇ ਨਹੀਂ ਕੀਤੇ। ਮੈਂ ਸਹੁੰ ਖਾ ਕੇ ਕਹਿਣਾ ਕਿ ਜੇ ਮੈਂ ਉਸ ਕੁੜੀ ਦੀ ਵੀਡੀਓ ਦਾ ਇੱਕ ਸੈਕਿੰਡ ਦਾ ਕਲਿੱਪ ਵੀ ਦੇਖਿਆ ਹੋਵੇ ਬਾਈ, ਇੱਥੋਂ ਤੱਕ ਕਿ ਕਈ ਮੁੰਡਿਆਂ ਨੇ ਮੈਨੂੰ ਉਹ ਵੀਡੀਓ ਸੈਂਡ ਕੀਤੀਆਂ ਵੀ ਇਹ ਤੂੰ ਆਹ ਕੁੜੀ ਦੇ ਖਿਲਾਫ ਬੋਲ, ਆਹ ਵੀਡੀਓ ਦੇਖ ਕੁੜੀ ਦੀਆਂ, ਪਰ ਬਾਈ ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ। ਮੈਂ ਇੱਕ ਸੈਕਿੰਡ ਦੀ ਵੀਡੀਓ ਨਹੀਂ ਉਸ ਕੁੜੀ ਦੀ ਦੇਖੀ। ਬਸ ਲੋਕਾਂ ਦੇ ਮੂੰਹਾਂ ਚੋਂ ਗੱਲਾਂ ਸੁਣੀਆਂ, ਸੋਸ਼ਲ ਮੀਡੀਆ ਤੋਂ ਗੱਲਾਂ ਸੁਣੀਆਂ ਵੀ ਉਹ ਕੁੜੀ ਨਾਲ ਆਹ ਭਾਣਾ ਵਾਪਰ ਗਿਆ। ਫਿਰ ਲੋਕਾਂ ਦੇ ਕਮੈਂਟ ਪੜ੍ਹੇ, ਉੱਥੋਂ ਪਤਾ ਲੱਗਿਆ ਕਿ ਲੋਕਾਂ ਦੀ ਕਿੱਡੀ ਮਾਨਸਿਕਤਾ ਗਿਰ ਚੁੱਕੀ ਆ, ਕਿੱਡੀਆਂ ਲੋਕ ਮਰੀਆਂ ਜ਼ਮੀਰਾਂ ਵਾਲੇ ਹੋ ਗਏ ਆ। ਜਿਹੜਾ ਬਾਈ ਅਸਲ ਖਾਨਦਾਨ ਦਾ ਬੰਦਾ ਨਾ, ਬਹੁਤ ਸਾਰੇ ਪੰਜਾਬ ਦੇ ਇਹੋ ਜਿਹੇ ਬੰਦੇ ਵੀ ਹੋਣਗੇ ਜਾਗਦੀਆਂ ਜ਼ਮੀਰਾਂ ਵਾਲੇ, ਜਿਨ੍ਹਾਂ ਨੇ ਉਸ ਕੁੜੀ ਦੀ ਵੀਡੀਓ ਨਹੀਂ ਦੇਖੀ ਹੋਊਗੀ, ਆਪਦੇ ਫੋਨ 'ਚ ਜੇ ਕਿਸੇ ਨੇ ਸੈਂਡ ਕਰਤੀ, ਡਿਲੀਟ ਕਰ ਦਿੱਤੀ ਹੋਊਗੀ, ਪਰ ਬਹੁਤੇ ਦਬਾ ਦਬ ਸੈਂਡ ਕਰਨ ਤੇ ਲੱਗੇ ਸੀ, ਸ਼ੇਅਰ ਕਰਨ ਤੇ ਲੱਗੇ ਸੀ, ਬੜਾ ਮਹਾਨ ਕੰਮ ਹੋ ਗਿਆ, ਸ਼ੇਅਰ ਕਰ ਦਿਓ। ਕੁੜੀ ਦੇ ਪਿਓ ਨੂੰ ਮਰਨ ਲਈ ਮਜਬੂਰ ਨਾ ਕਰੋ ਓਏ, ਉਹਦਾ ਕੀ ਕਸੂਰ ਆ ਵਿਚਾਰੇ ਦਾ? ਉਹਦਾ ਕੀ ਕਸੂਰ ਆ ਲੋਕੋ, ਕੀ ਕਸੂਰ ਆ? ਜਿਸ ਦਿਨ ਉਹ ਮਰ ਗਿਆ ਉਸ ਦਿਨ ਸਾਹ ਲਓਗੇ, ਫਿਰ ਦੂਜੇ ਪਾਸੇ ਹੋ ਜਿਓ, ਛੱਡਿਓ ਨਾ ਕਿਸੇ ਪਾਸੇ ਕੰਮ। ਜਿੰਨਾ ਜ਼ੋਰ ਤੁਸੀਂ ਕੁੜੀ ਦੀਆਂ ਵੀਡੀਓ ਸ਼ੇਅਰ ਕਰਨ ਤੇ ਲਾਇਆ, ਓਨਾ ਜ਼ੋਰ ਉਸ ਮੁੰਡੇ ਦੀ ਫੋਟੋ ਸ਼ੇਅਰ ਕਰਨ ਤੇ ਲਾਓ। ਇਹ ਸਾਰਾ ਮਸਲਾ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਓ, ਵੱਡੇ ਲੈਵਲ ਤੱਕ ਇਹ ਮੁੱਦੇ ਨੂੰ ਲੈ ਕੇ ਜਾਓ, ਤਾਂ ਜੋ ਉਸ ਪਿਓ ਨੂੰ ਇਨਸਾਫ ਮਿਲੇ ਓਏ, ਜਿਹਦੀ ਪੱਗ ਮਿੱਟੀ 'ਚ ਬੰਦੇ ਨੇ ਰੋਲਤੀ, ਜਿਹਦੀਆਂ ਸੱਤ ਪੀੜ੍ਹੀਆਂ ਨੂੰ ਕਲੰਕ ਲਾ ਤੇ ਦੱਲੇ ਨੇ। ਜਾਗਦੀਆਂ ਜ਼ਮੀਰਾਂ ਵਾਲਿਓ, ਵੀਡੀਓ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਦੀ ਕਰ ਦਿਓ।
ਅੱਜ ਇੱਕ ਦੀ ਧੀ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਦੀ ਧੀ ਨਾਲ ਵੀ ਇਹ ਕੁਝ ਹੋ ਸਕਦਾ। ਤੇ ਮੈਂ ਕੁੜੀਆਂ ਨੂੰ ਵੀ ਬੇਨਤੀ ਕਰਦਾ ਕਿ ਕੁੜੀਓ, ਸਿਆਣੀਆਂ ਬਣ ਜਾਓ, ਸਿਆਣੀਆਂ ਬਣ ਜਾਓ। ਆ ਪਿਆਰ ਪਿਉਰ ਦੇ ਚੱਕਰਾਂ 'ਚ ਨਾ ਪਿਆ ਜੇ ਕਦੇ ਵੀ। ਬਹੁਤ ਸਾਰੇ ਮੁੰਡੇ ਤੁਹਾਡੀਆਂ ਇੱਜ਼ਤਾਂ ਨਾਲ ਖੇਡ ਕੇ ਮਹਿਫਲਾਂ 'ਚ ਬਹਿ ਬਹਿ ਕੇ ਹੱਸਦੇ ਆ, ਤਾੜੀਆਂ ਮਾਰਦੇ ਆ, ਫਲਾਣੇ ਦੀ ਧੀ ਨਾਲ ਆਹ ਕੁਛ ਕੀਤਾ, ਫਲਾਣੇ ਦੀ ਭੈਣ ਨਾਲ ਆਹ ਕੁਛ ਕੀਤਾ, ਹੋਟਲ 'ਚ ਲੈ ਗਿਆ ਸੀਗਾ, ਉਹਨੂੰ ਆਹ ਖਵਾਇਆ, ਉਹਦੇ ਨਾਲ ਗੱਡੀ 'ਚ ਆਹ ਕੀਤਾ। ਤੁਹਾਡੀਆਂ ਇੱਜ਼ਤਾਂ ਨਾਲ ਖੇਡ ਕੇ ਮੁੜ ਕੇ ਤਾੜੀਆਂ ਮਾਰ ਮਾਰ ਕੇ ਹੱਸਦੇ ਆ ਮੁੰਡੇ। ਬੇਸ਼ੱਕ ਪੰਜਾਹ ਪਰਸੈਂਟ ਤਾਂ ਕੁੜੀਆਂ ਵੀ ਘੱਟ ਨਹੀਂ ਹੈਗੀਆਂ, ਪਰ ਫਿਰ ਵੀ ਇਸ ਗੱਲ ਤੇ ਗੌਰ ਕਰਿਆ ਕਰੋ ਕਿ ਸਾਡੀ ਵੀਡੀਓ ਕਿਉਂ ਬਣਾ ਰਿਹਾ ਮੁੰਡਾ, ਸਾਡੀਆਂ ਫੋਟੋਆਂ ਕਿਉਂ ਖਿੱਚ ਰਿਹਾ ਮੁੰਡਾ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਪੰਜਾਬ ਦੀਆਂ ਕੁੜੀਆਂ ਦੀਆਂ ਵੀਡੀਓ ਪਹਿਲਾਂ ਵੀ ਵਾਇਰਲ ਹੋਈਆਂ ਸੀਗੀਆਂ ਗਲਤ ਕੰਮ ਕਰਦੀਆਂ ਦੀਆਂ। ਇਸ ਕਰਕੇ ਕੁੜੀਓ, ਸਿਆਣੀਆਂ ਹੋ ਜਾਓ, ਨਾ ਆਪਦੇ ਪਿਓ ਦੀਆਂ ਪੱਗਾਂ ਨੂੰ ਰੋਲੋ, ਨਾ ਭਰਾ ਦੀ ਪੱਗ ਨੂੰ ਰੋਲੋ। ਇੱਕ ਵਾਰੀ ਗਈ ਇੱਜ਼ਤ ਮੁੜ ਕੇ ਨਹੀਂ ਆਉਣੀ। ਵਿਆਹ ਤੋਂ ਬਾਅਦ ਸਾਰੀ ਜ਼ਿੰਦਗੀ ਸਾਰਾ ਕੁਝ ਕਰਨ ਕਰਾਉਣ ਲਈ ਜੋ ਮਰਜ਼ੀ ਕਰੀ ਜਾਇਆ ਜੇ। ਪਰ ਇਸ ਕੁੜੀ ਨਾਲ ਵਿਸ਼ਵਾਸਘਾਤ ਹੋਇਆ ਕਿਉਂਕਿ ਉਹਦੇ ਦਿਲ 'ਚ ਇਹ ਗੱਲ ਸੀ ਕਿ ਹਾਂ, ਮੇਰੇ ਨਾਲ ਇਹਦਾ ਵਿਆਹ ਹੋਣਾ, ਪਰ ਉਹਨੂੰ ਨਹੀਂ ਸੀ ਪਤਾ ਇਹ ਗੰਦੀ ਨਾਲੀ ਦਾ ਕੀੜਾ ਕੀ ਕੀ ਸੋਚ ਕੇ ਬੈਠਾ। ਇਹਦੇ ਦਿਲ 'ਚ ਇਹ ਗੱਲ ਸੀ ਵੀ ਹਾਂ, ਕੁੜੀ ਨੇ ਮੈਨੂੰ ਜਵਾਬ ਦਿੱਤਾ ਕਿ ਮੈਂ ਤੈਨੂੰ ਨਹੀਂ ਮਿਲਣਾ, ਤੇਰੇ ਨਾਲ ਨਹੀਂ ਕੁਝ ਕਰਨਾ, ਵੀ ਹਾਂ ਮੇਰੀ ਈਗੋ ਹਰਟ ਹੋ ਗਈ। ਲੱਖ ਲਾਹਨਤ ਤੇਰੀ ਈਗੋ ਤੇ ਇਹੋ ਜਿਹੀ ਤੇ। ਜੇ ਇਹ ਖਾਨਦਾਨ ਦੀ ਪੈਦਾਇਸ਼ ਹੁੰਦੀ ਨਾ, ਜੇ ਕਿਸੇ ਚੰਗੇ ਅਣਖੀ ਪਿਓ ਦਾ ਖੂਨ ਦੀਆਂ ਰਗਾਂ 'ਚ ਹੁੰਦਾ, ਇਹ ਇਹ ਕੰਮ ਨਹੀਂ ਸੀ ਕਰਦਾ। ਚੰਗੇ ਖਾਨਦਾਨ ਦੀ ਪੈਦਾਇਸ਼ ਵਾਲਾ ਬੰਦਾ, ਚੰਗੀ ਅਣਖ ਦੀ ਪੈਦਾਇਸ਼ ਚੋਂ ਪੈਦਾ ਹੋਇਆ ਬੰਦਾ ਕਦੇ ਕਿਸੇ ਕੁੜੀ ਦੀ, ਕਿਸੇ ਧੀ ਧਿਆਣੀ ਦੀ ਵੀਡੀਓ ਕਦੇ ਨਹੀਂ ਇਹੋ ਜਿਹੀ ਬਣਾਉਂਦਾ ਹੁੰਦਾ। ਠੀਕ ਆ, ਇਸ਼ਕ ਮੁਸ਼ਕ ਸਾਰਿਆਂ 'ਚ ਹੁੰਦਾ, ਸਭ ਕੁਝ ਚੱਲਦਾ, ਪਰ ਖਾਨਦਾਨੀ ਬੰਦਾ ਕਦੇ ਕਿਸੇ ਧੀ ਦੀ ਜਾਂ ਕਿਸੇ ਕੁੜੀ ਦੀ ਕਦੇ ਇਹੋ ਜਿਹੀ ਵੀਡੀਓ ਨਹੀਂ ਬਣਾਉਂਦਾ, ਫੋਟੋ ਤੱਕ ਨਹੀਂ ਖਿੱਚਦਾ ਚੰਗਾ ਬੰਦਾ ਤਾਂ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਤਾਂ ਮਾਫੀ ਚਾਹੁੰਦੇ ਆ।